ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ।
ਅਮਰ ਹੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਮਲਕੀਨਾਥ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ, ਪਿੰਡ ਨੌਸ਼ਹਿਰਾ, ਭਗਵਾਨ ਵਾਲਮੀਕਿ ਸੰਘਰਸ਼ ਦਲ ਤੋਂ ਪੰਜਾਬ ਪ੍ਰਧਾਨ। ਸਾਡੇ ਕੌਮੀ ਚੇਅਰਮੈਨ ਹਰਦੀਪ ਸਿੰਘ ਭੰਗਾਲੀ ਜੀ, ਜੋ ਪਿਛਲੇ ਦਿਨੀ 21 ਤਰੀਕ ਨੂੰ ਆਪਣੇ ਸਿਵਲ ਹਸਪੀਟਲ ਦੇ ਬਾਹਰ ਬੰਦੇ ਦੇ ਕਿਰਚਾ ਮਾਰ ਕੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਉਸ ਦੇ ਸੰਬੰਧੀ ਜਿਹੜਾ ਆ ਥਾਣਾ SHO Rambagh, ਇਹਨਾਂ ਨੇ ਬੰਦੇ ਫੜੇ, ਜਿਹੜੇ ਬੰਦੇ ਆ ਜਿਸ ਨਾਲ ਝਗੜਾ ਹੋਇਆ ਵਾ ਲੋਹੜੀ ਵਾਲੇ ਦਿਨ, ਉਸ ਦਿਨ ਫਿਰ ਝਗੜਾ ਹੋਇਆ ਵਾ ਕੋਈ 9, 10, 11 ਵਜੇ। ਉਹ ਬੀਬੀ ਦੇ ਜਿਹੜੇ ਆ ਇਹਦੀਆਂ ਸੱਟਾਂ, ਘਰ ਜਾ ਕੇ ਸੱਟਾਂ ਮਾਰੀਆਂ ਗਈਆਂ। ਇਹਨਾਂ ਵੱਲੋਂ ਕੋਈ ਪੁਲਿਸ ਪ੍ਰਸ਼ਾਸਨ, ਇਹਨਾਂ ਨੇ ਸਦਰ ਥਾਣੇ ਦੇ ਵਿੱਚ ਜਿਹੜੀ ਐਪਲੀਕੇਸ਼ਨ ਦਿੱਤੀ ਆ, ਉਹਦਾ ਕੋਈ ਅਜੇ ਤੱਕ ਨਾ ਕੋਈ ਕਾਰਵਾਈ ਕੀਤੀ ਗਈ, ਨਾ ਉਹ ਦੋਸ਼ੀਆਂ ਨੂੰ ਫੜਿਆ ਗਿਆ।
ਦਰਖਾਸਤ ਦਿੱਤੀ ਹੋਈ ਤੁਹਾਡੇ?
ਦਰਖਾਸਤ ਦਿੱਤੀ ਹੋਈ ਹੈ ਜੀ ਸਦਰ ਥਾਣੇ ਦੇ ਵਿੱਚ, ਇਹਨਾਂ ਨੇ ਡਾਟ ਵੀ ਕਟਵਾਇਆ ਆ। ਫਿਰ ਇਹਨਾਂ ਨੇ ਦੂਸਰੀ ਵਾਰ ਹਮਲਾ ਜਿਹੜਾ ਜਾ ਕੇ ਸਿਵਲ ਹਸਪੀਟਲ ਦੇ ਬਾਹਰ ਕੀਤਾ। ਉਹ ਜਿਹੜੇ ਬੰਦੇ ਫੜੇ SHO ਸਾਹਿਬ ਨੇ, ਉਹ ਵੀ ਛੱਡ ਦਿੱਤੇ ਆ। ਇਸ ਦੇ ਸਬੰਧ ਦੇ ਵਿੱਚ ਜੇ ਇਹਨਾਂ ਦੋਸ਼ੀਆਂ ਤੇ ਕਾਰਵਾਈ ਨਾ ਕੀਤੀ ਗਈ ਤੇ ਉਸ ਦੇ ਸਬੰਧ ਦੇ ਵਿੱਚ ਥਾਣਾ ਰਾਮਬਾਗ ਦਾ ਚੌਂਕ ਦਾ ਜਿਹੜਾ ਘਿਰਾਓ, ਤਿੱਖੇ ਤੋਂ ਤਿੱਖਾ ਸੰਘਰਸ਼ ਕੀਤਾ ਜਾਊਗਾ। 3 ਤਰੀਕ।
ਇਸ ਸੰਬੰਧੀ ਤੁਸੀਂ ਮੰਗ ਪੱਤਰ ਦਿੱਤਾ?
ਇਸ ਸੰਬੰਧੀ ਅਸੀਂ DC ਸਾਹਿਬ ਨੂੰ ਮੰਗ ਪੱਤਰ ਦੇ ਦਿੱਤਾ ਜੀ। 3 ਤਰੀਕ ਨੂੰ ਜਿਹੜਾ ਆ ਸਾਡਾ ਤਿੱਖੇ ਤੋਂ ਤਿੱਖਾ ਬਹੁਤ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਕੀਤਾ ਜਾਊਗਾ। ਦੂਸਰੀ ਇੱਕ ਮੈਟਰ ਆ, ਥਾਣਾ ਝੰਡੇਰ ਪਿੰਡ ਮਹਿਲਾਂ ਵਾਲੇ ਤੋਂ ਇੱਕ ਆਪਣੇ ਨਾਲ ਲੈ ਕੇ ਇਥੋਂ ਪਿੰਡ ਬੰਡਾਲੇ ਤੋਂ ਬੰਦਿਆਂ ਨੂੰ, ਉਸ ਦੇ ਸਬੰਧ ਵਿੱਚ ਆਣ ਕੇ ਗੁੰਡਾਗਰਦੀ ਕੀਤੀ ਗਈ ਤੋਂ ਇੱਕ ਬੱਚਾ ਜਿਹੜਾ ਆ ਖੋਹ ਕੇ ਲੈ ਕੇ ਗਏ ਸੀ। ਇਹ ਵਾਲਾ ਬੱਚਾ ਜਿਹੜਾ ਖੋਹ ਕੇ ਲੈ ਕੇ ਗਏ ਸੀ, ਥਾਣੇ ਵਾਲਿਆਂ ਦਵਾਤਾ ਸਾਨੂੰ। ਪੁਲਿਸ ਪ੍ਰਸ਼ਾਸਨ ਨੇ ਕਿਹਾ, ਥਾਣਾ ਝੰਡੇਰ ਦੇ SHO ਸਾਹਿਬ ਨੇ ਕਿਹਾ ਕਿ ਜਿਹੜਾ ਇਹਦੀ ਆ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਊਗੀ।
ਖੋਹ ਕੇ ਕੌਣ ਲੈ ਗਏ? ਕੀ ਮਾਮਲਾ ਕੀ ਸੀ ਜਿਹੜਾ ਕਿਉਂ ਖੋਇਆ ਗਿਆ?
ਇਹ ਜੀ ਆਪਣਾ ਮਾਮਲਾ ਇਦਾਂ ਸੀ ਕਿ ਇਹਦੇ ਬੱਚੇ, ਜਿਹੜੀ ਬੀਬੀ ਆ, ਇਹਦੇ ਸਹੁਰੇ ਹੀ, ਇਹ ਉੱਥੇ ਨਹੀਂ ਰਹਿਣਾ ਚਾਹੁੰਦੀ। ਜਿਹੜਾ ਇਹਦਾ ਘਰ ਵਾਲਾ ਸੀ ਕੋਈ ਕੁੱਟਮਾਰ ਕਰਦਾ ਸੀ ਜਾਂ ਉਹ ਨਸ਼ੇ ਦਾ ਬਹੁਤ ਤਗੜਾ ਆਦੀ ਸੀ। ਉਸ ਦੇ ਸਬੰਧ ਦੇ ਵਿੱਚ ਜਿਹੜੇ ਆ ਮਤਲਬ ਕਿ ਇਹਨਾਂ ਨੇ ਨਹੀਂ ਰਹਿਣਾ ਚਾਹੁੰਦੇ ਸੀ, ਇਹਨਾਂ ਨੇ ਇੱਥੇ ਆਣ ਕੇ ਤੇ ਆਪਣਾ ਜਿਹੜਾ ਵਾ ਰਹਿ ਰਹੇ ਆ ਤੇ ਇਹਨਾਂ ਨੇ ਇੱਥੇ ਆਪਣੇ ਲਿਵਿੰਗ ਰਿਲੇਸ਼ਨ ਦੇ ਜਿਹੜੇ ਪੇਪਰ ਪੂਪਰ ਬਣਾਏ, ਸਾਰਾ ਕੁਝ ਓਕੇ ਆ, ਵਕੀਲ ਵੱਲੋਂ ਬਣੇ ਆ। ਠੀਕ ਹੈ ਜੀ। ਇਹ ਬੱਚੇ ਨੂੰ ਲੈ ਗਏ ਸੀ, ਘਰ ਆ ਕੇ ਗੁੰਡਾਗਰਦੀ ਕੀਤੀ ਤੇ ਪਿਸਟਲ ਵੀ ਲੈ ਕੇ ਆਏ ਬੰਦੇ। ਠੀਕ ਹੈ ਜੀ। ਸ਼ਰੇਆਮ ਇੱਕ ਕੰਪਲੇਂਟ ਕੀਤੀ ਆ ਜੀ, ਅੱਜ ਤੋਂ 8-10 ਦਿਨ ਤੋਂ ਅਸੀਂ ਗੇੜੇ ਕੱਢਦੇ ਆ ਝੰਡੇਰ ਥਾਣੇ ਦੇ, ਪਰ ਕੋਈ ਉਹਦੀ ਜਿਹੜੀ ਆ ਸੁਣਵਾਈ ਸਾਡੀ ਨਹੀਂ ਹੋਈ।
ਕੰਪਲੇਂਟ ਕੀਤੀ ਕੋਈ?
ਇਸ ਦੇ ਸਬੰਧ ਦੇ ਵਿੱਚ ਜੇ ਸਾਡਾ ਨਹੀਂ ਕੋਈ ਵੀ ਹੱਲ ਹੁੰਦਾ ਤੇ ਤਿੱਖੇ ਤੋਂ ਤਿੱਖਾ ਸੰਘਰਸ਼ ਕੀਤਾ ਜਾਊਗਾ। ਜਦੋਂ ਵੀ ਸਾਡਾ ਇਹ ਜਿੰਨਾ ਤੱਕ ਇਹ ਕਾਰਵਾਈ ਨਹੀਂ ਕੀਤੀ ਜਾਊਗੀ, ਓਨਾ ਤੱਕ ਸਾਡਾ ਜਿਹੜਾ ਸੰਘਰਸ਼ ਜਾਰੀ ਰਹੂਗਾ।
ਕੁਝ ਉੱਚ ਅਧਿਕਾਰੀਆਂ ਨਾਲ ਗੱਲਬਾਤ ਨਹੀਂ ਕੀਤੀ ਤੁਸੀਂ?
ਵੇਖੋ ਜੀ, ਅਸੀਂ ਉੱਚੇ ਅਧਿਕਾਰੀਆਂ ਨਾਲ ਹਰ ਇੱਕ ਨਾਲ ਗੱਲਬਾਤ ਹੋਈ ਆ। ਡਿਪਟੀ ਸਾਹਿਬ ਨੂੰ ਫੋਨ ਲਾਈਦਾ, ਡਿਪਟੀ ਸਾਹਿਬ ਫੋਨ ਨਹੀਂ ਸਾਡਾ ਚੱਕਿਆ। SHO ਸਾਹਿਬ ਕਹਿੰਦੇ ਸੀ ਕਾਰਵਾਈ ਕਰਾਂਗੇ, ਥਾਣੇਦਾਰ ਸਾਹਿਬ ਕਹਿੰਦੇ ਵੀ ਕਾਰਵਾਈ ਕਰਾਂਗੇ, ਪਰ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਮਜਬੂਰਨ ਹੋ ਕੇ ਤੁਹਾਨੂੰ ਅੱਜ ਇੱਥੇ
ਮਜਬੂਰਨ ਹੋ ਕੇ ਸਾਨੂੰ ਧਰਨੇ ਦਾ ਮੰਗ ਪੱਤਰ ਦੇਣਾ ਪਿਆ। ਥਾਣਾ ਸਦਰ ਤੇ ਥਾਣਾ ਰਾਮਬਾਗ ਤੇ ਥਾਣਾ ਝੰਡੇਰ, ਇਹ ਸਾਡੇ ਤਿੰਨਾਂ ਥਾਣਿਆਂ ਦੇ ਤਿੰਨ ਮੈਟਰ ਆ ਵੀ ਜਿਸ ਦੇ ਸੰਬੰਧੀ ਜਿਹੜੀ ਆ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਣ ਦੀ। ਮੈਂ ਪੰਜਾਬ ਸਰਕਾਰ ਅਗਾੜੀ ਤੇ ਔਰ DC ਸਾਹਿਬ ਅਗਾੜੀ ਤੇ ਕਮਿਸ਼ਨਰ ਸਾਹਿਬ ਅਗਾੜੀ ਤੇ SP ਸਾਹਿਬ ਅਗਾੜੀ ਅਪੀਲ ਕਰਦਾ ਕਿ ਜਿਹੜਾ ਸੁੱਤਾ ਪ੍ਰਸ਼ਾਸਨ ਆ, ਇਹਨੂੰ ਜਲਦ ਤੋਂ ਜਲਦ ਜਗਾਇਆ ਜਾਵੇ ਤੇ ਇਹ ਜਿਹੜੀਆਂ ਕਾਰਵਾਈਆਂ, ਜਿਹੜੀਆਂ ਪੀੜਤ ਪਰਿਵਾਰ ਆ, ਵੇਖੋ ਇਹਨਾਂ ਨੂੰ ਜਿਹੜਾ ਇਨਸਾਫ ਦਿੱਤਾ ਜਾਵੇ। ਸਾਨੂੰ ਜਿਹੜਾ ਆ ਸਾਡੇ ਹੱਕ ਸੜਕਾਂ ਤੇ ਆਣ ਕੇ ਕਿਉਂ ਸਾਨੂੰ ਲੈਣੇ ਪੈਂਦੇ ਆ? ਇਹ ਸਾਡੇ ਜਿਹੜੇ ਪਰਿਵਾਰ ਦੇ ਜਿਹੜੇ ਪੀੜਤ ਪਰਿਵਾਰ ਆ, ਜਿਹੜਾ ਐਸਸੀ ਭਾਈਚਾਰਾ ਆ, ਇਹਨਾਂ ਨਾਲ ਕਿਉਂ ਵਿਤਕਰੇ ਕੀਤੇ ਜਾਂਦੇ ਆ? ਮੈਂ ਇਸ ਦੇ ਸਬੰਧ ਦੇ ਵਿੱਚ ਮਾਨ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜੀ ਅਣਗਹਿਲੀ ਕਰਦੀਆਂ ਵਾ ਪ੍ਰਸ਼ਾਸਨ, ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਆ ਖਿੱਚ ਕੇ ਤੇ ਜਿਹੜੀ ਇਹ ਕਾਰਵਾਈ ਕੀਤੀ ਜਾਵੇ, ਨਹੀਂ ਤੇ ਸਾਡਾ 3 ਤਰੀਕ ਨੂੰ ਜਿਹੜਾ ਤਿੱਖੇ ਤੋਂ ਤਿੱਖਾ ਸੰਘਰਸ਼ ਹੋਊਗਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਮੇਰਾ ਨਾਮ ਰਾਜਵੀਰ ਕੌਰ ਹੈ ਸਰ। ਮੰਗ ਤੇ ਪਹੁੰਚਣੇ ਇਹੀ DC ਦਫ਼ਤਰ ਇਸ ਕਰਕੇ ਪਹੁੰਚੇ ਆ ਕਿ ਮੇਰੇ ਹਸਬੈਂਡ ਦੇ ਨਾਲ ਬਹੁਤ ਜ਼ਿਆਦਾ ਜ਼ਿਆਦਤੀ ਹੋਈ ਹੈ।
ਹੂੰ
21 ਤਰੀਕ ਦੀ ਗੱਲ ਹੈ, ਸਵੇਰੇ ਸਵੇਰ ਦੀ ਕੋਈ 11-12 ਵਜੇ ਦੀ ਗੱਲ ਹੈ। ਅਸੀਂ ਉੱਥੇ ਪਹੁੰਚੇ, ਪਹਿਲਾਂ ਵੀ ਸਾਡੇ ਉਹਨਾਂ ਨੇ ਦੂਸਰੇ ਪਰਿਵਾਰ ਨੇ ਸੱਟਾਂ ਪਿੱਟਾਂ ਲਾਈਆਂ ਸੀ।
ਹੂੰ ਹੂੰ
ਸਾਨੂੰ ਥਾਣੇ ਵਾਲਿਆਂ ਨੇ ਉੱਥੇ ਭੇਜਿਆ ਸੀ ਕਿ ਉੱਥੇ ਜਾਓ ਤੁਸੀਂ ਆਪਣਾ ਮੁਲਾਹਜ਼ਾ ਕਰਵਾ ਕੇ ਆਓ। ਅਸੀਂ ਮੁਲਾਹਜ਼ਾ ਕਰਵਾਉਣ ਗਏ ਹਾਂ, ਅਸੀਂ ਮਾਂ ਪੁੱਤ ਅੰਦਰ ਆ। ਮੇਰੇ ਬੇਟੇ ਦੇ ਵੀ ਸੱਟਾਂ ਲੱਗੀਆਂ ਹੋਈਆਂ, ਮੇਰੇ ਵੀ ਲੱਗੀ ਹੈ।
ਹੂੰ। ਕਦੋਂ ਦੀ ਗੱਲ ਹੈ?
ਇਹ 21 ਤਰੀਕ ਦੀ ਗੱਲ ਹੈਗੀ ਜੀ।
ਹੂੰ
ਮੇਰੇ ਸਿਰ 'ਚ ਵੀ ਉਹਦੇ ਪਿਓ ਨੇ ਮੁੰਡੇ ਦੇ ਨੇ ਦਾਤਰ ਮਾਰਿਆ ਹੈ।
ਹੂੰ
ਪਿਓ ਕੋ ਵੀ ਦਾਤਰ ਸੀ, ਉਹਦੀ ਕੁੜੀ ਕੋ ਵੀ ਦਾਤਰ ਹੈਗਾ ਹੈ। ਉਹਨਾਂ ਦੇ ਘਰੋਂ ਦਾਤਰ ਬਰਾਮਦ ਵੀ ਹੋਇਆ ਹੈ।
ਤੁਸੀਂ ਪੁਲਿਸ ਕੰਪਲੇਂਟ ਨਹੀਂ ਕੀਤੀ ਫਿਰ?
ਪੁਲਿਸ ਕੰਪਲੇਂਟ ਕੀਤੀ, ਸਾਡੀ ਸੁਣਵਾਈ ਨਹੀਂ ਕਿਸੇ ਨੇ ਵੀ ਕੀਤੀ।
ਹੂੰ। ਅੱਜ ਤੁਸੀਂ DC ਦਫ਼ਤਰ ਪਹੁੰਚੇ ਹੋ, ਮੰਗ ਪੱਤਰ ਦੇਣ ਪਹੁੰਚੇ ਹੋ ਤੁਸੀਂ, ਇਸ ਸੰਬੰਧੀ ਪਹੁੰਚੇ ਹੋ?
ਹਾਂਜੀ। ਹਾਂਜੀ, ਇਸੇ ਸੰਬੰਧੀ ਪਹੁੰਚੇ ਹਾਂ।
ਹੂੰ। ਅੱਜ ਤੁਹਾਡੇ ਨਾਲ ਜਥੇਬੰਦੀਆਂ ਵੀ ਆਈਆਂ ਵਾਲਮੀਕੀ ਭਾਈਚਾਰੇ ਦੀਆਂ।
ਹਾਂਜੀ। ਹਾਂਜੀ, ਇਸੇ ਸੰਬੰਧੀ ਪਹੁੰਚੇ, ਸਾਡੀ ਸੁਣਵਾਈ ਨਹੀਂ ਕਰ ਰਿਹਾ ਕੋਈ ਵੀ, ਕੋਈ ਵੀ ਸਾਡੀ ਵੱਲ ਆ ਨਹੀਂ ਰਿਹਾ।
ਹੂੰ
ਫੜੇ ਬੰਦੇ ਛੱਡ
ਹੂੰ। ਤੁਸੀਂ ਕਹਿਣਾ,
ਹਾਂਜੀ।
ਫੜੇ ਬੰਦੇ ਛੱਡ।
ਤੁਹਾਡਾ ਕਹਿਣਾ ਵੀ ਸਾਨੂੰ ਇਨਸਾਫ ਨਹੀਂ ਮਿਲਿਆ?
ਹਾਂਜੀ, ਇਨਸਾਫ ਨਹੀਂ ਮਿਲਿਆ। ਜਿਹੜੇ ਬੰਦੇ ਫੜੇ ਵੀ ਸੀ, ਉਹ ਵੀ ਉਹਨਾਂ ਨੇ ਪੈਸਾ ਧੇਲਾ ਲੈ ਕੇ ਛੱਡਤੇ।
ਹੂੰ।
ਹਾਂਜੀ।
ਠੀਕ ਹੈ।
ਮੰਗ ਸਾਡੀ ਇਹੀ ਹੈਗੀ ਹੈ ਕਿ ਜਲਦ ਤੋਂ ਜਲਦ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਸਾਨੂੰ ਇਨਸਾਫ ਮਿਲੇ।
ਹੂੰ
ਮੇਰਾ ਘਰ ਵਾਲਾ ਵੈਂਟੀਲੇਟਰ ਤੇ ਹੈਗਾ ਹੈ, ਅਜੇ ਤੱਕ ਅਰਮਾਨ ਨਹੀਂ ਉਹਨੂੰ ਹੈਗਾ।
ਹੂੰ
ਉਹਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈਗੀ ਆ ਤੇ ਜੋ ਵੀ ਆ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ ਇਹਨਾਂ ਤੇ।
ਹਾਂਜੀ, ਮੇਰਾ ਨਾਮ ਰੇਨੂ ਬਾਲਾ ਹੈ। ਮੇਰੇ ਘਰੇ ਆਣ ਕੇ ਮੇਰੇ ਬੱਚੇ ਨੂੰ ਕਿਡਨੈਪ ਕਰਕੇ ਲੈ ਗਏ ਸੀ ਤੇ ਅਸੀਂ ਥਾਣੇ ਦਰਖਾਸਤ ਦਿੱਤੀ ਹੋਈ ਸੀ। ਉਹਨਾਂ ਨੇ ਸਾਨੂੰ ਬੱਚਾ ਦਵਾ ਦਿੱਤਾ ਹੋਇਆ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ।
ਹੂੰ। ਕਿੱਥੋਂ ਦੇ ਲੋਕ ਸੀ ਉਹ?
ਹਾਂਜੀ, ਪਿੰਡ ਬੰਡਾਲਾ ਸੀ।
ਅੱਛਾ।
ਹਾਂਜੀ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ, ਕੀਤੀ ਸੀ।
ਤੇ ਬੱਚਾ ਤੁਹਾਨੂੰ ਕਿੱਦਾਂ ਮਿਲਿਆ?
ਹਾਂਜੀ, ਉਹਨਾਂ ਨੇ ਦਵਾਤਾ ਸੀ ਸਾਨੂੰ ਬੱਚਾ।
ਕਿਹਨਾਂ ਨੇ?
ਪੁਲਿਸ ਵਾਲਿਆਂ ਨੇ।
ਪੁਲਿਸ ਵਾਲਿਆਂ ਦਾ। ਹੁਣ ਤੁਸੀਂ ਮਤਲਬ ਅੱਜ ਮੰਗ ਪੱਤਰ ਤੁਸੀਂ ਦੇਣ ਆਏ ਜੇ, ਅੱਜ ਇੱਥੇ ਕਿਉਂ ਪਹੁੰਚੇ ਜੇ ਵਾਲਮੀਕੀ ਜਥੇਬੰਦੀ?
ਹਾਂਜੀ। ਅਸੀਂ ਇਸ ਕਰਕੇ ਪਹੁੰਚੇ ਹੈਗੇ ਕਿਉਂਕਿ ਉਹਨਾਂ ਤੇ ਕੋਈ ਅਜੇ ਕਾਰਵਾਈ ਕੋਈ ਕੁਛ ਵੀ ਨਹੀਂ ਕੀਤਾ ਜਾ ਰਿਹਾ ਸੀ।
ਜਿਨ੍ਹਾਂ ਨੇ ਤੁਹਾਡਾ ਬੱਚਾ ਗਵਾ ਗਿਆ ਉਹਨਾਂ ਨੇ?
ਹਾਂਜੀ ਹਾਂਜੀ।